ਚੱਕੇਂਗਾ ਕੀ ਕਿਸੇ ਦੀ ਗਰੰਟੀ ਵੀਰਿਆ, ਬੰਦਿਆਂ ਚੋਂ ਖਤਮ ਵਾਰੰਟੀ ਵੀਰਿਆ। ਮਿੱਠੀਆਂ ਜ਼ਬਾਨਾਂ ਨਿਰਾ ਜ਼ਹਿਰ ਵਿਕਦਾ, ਸੱਚ ਜਿਹੜੀ ਵੇਚੇ ਉਹ ਦੁਕਾਨ ਲੱਭੇ ਨਾ। ਉਹ ਵੱਡੇ ਬਾਈ ਅੱਜ ਕੱਲ੍ਹ ਪੱਕੀ ਇੱਥੇ ਕਿਸੇ ਦੀ ਜ਼ਬਾਨ ਲੱਭੇ ਨਾ। ਉਹ ਵੱਡੇ ਬਾਈ ਅੱਜ ਕੱਲ੍ਹ ਪੱਕੀ ਇੱਥੇ ਕਿਸੇ ਦੀ ਜ਼ਬਾਨ ਲੱਭੇ ਨਾ।
ਵਾਕਿਆ ਬਈ ਕਹਿੰਦੇ ਵੀ ਆ ਹਨਾ, ਬੰਦਾ ਜ਼ਬਾਨ ਦਾ ਖਰਾ ਹੋਣਾ ਚਾਹੀਦਾ, ਰੰਗ ਰੂਪ ਤਾਂ ਕਹਿੰਦੇ ਉਮਰਾਂ ਦੇ ਨਾਲ ਢਲ ਜਾਂਦੇ ਆ।
ਹਾਂਜੀ, ਇਹ ਤਾਂ ਜ਼ਰੂਰੀ ਆ ਬਾਈ ਵੀ ਸਟੈਂਡ ਜ਼ਰੂਰੀ ਆ ਹਨਾ, ਵੀ ਦੌਲਤ ਸ਼ੋਹਰਤ ਬਾਕੀ ਸਾਰੀਆਂ ਚੀਜ਼ਾਂ ਉਹ ਤਾਂ ਆਪਣੀ ਕਿਸਮਤ 'ਚ ਜੋ ਮਹਾਰਾਜ ਨੇ ਲਿਖਤਾ ਮੰਨ ਲਓ ਉਹ ਤਾਂ ਆ ਹੀ ਜਾਣੀਆਂ ਹੁੰਦੀਆਂ ਹਨਾ। ਵੀ ਮੈਂ ਕਹਿਣਾ ਵੀ ਜ਼ਬਾਨ ਦਾ ਖੱਟਿਆ ਖਾਣਾ ਹੀ ਚਾਹੀਦਾ ਬੰਦੇ ਨੂੰ, ਵੀ ਜ਼ਬਾਨ ਜ਼ਰੂਰੀ ਆ।
ਬਈ ਕਈ ਕਲਾਕਾਰਾਂ ਨੂੰ ਤੁਸੀਂ ਜਵਾਬ ਵੀ ਦਿੱਤਾ ਵੀ ਮੇਰੇ ਕੋਲੇ ਯਾਰ ਇਹ ਤੁਹਾਡੇ ਭਾਅ ਦੇ ਗੀਤ ਨਹੀਂ, ਇਹ ਬੜੇ ਉੱਚ ਲੈਵਲ ਦੇ ਆ। ਇਹ ਕਿਹੜੇ ਕਿਹੜੇ ਕਲਾਕਾਰਾਂ ਨੂੰ ਜਵਾਬ ਦਿੱਤੇ ਆ?
ਨਹੀਂ, ਜਵਾਬ ਨਹੀਂ ਬਾਈ, ਉਹ ਨਾ ਇੱਕ ਕੁੜੀ ਅਫਸਾਨਾ ਖਾਨ ਸੀਗੀ, ਉਹ ਸਾਡੇ ਨਾਲ ਕੰਮ ਕਰਦੀ ਸੀ ਪਹਿਲਾਂ, ਕਰਨਾ ਸੀ ਉਹਨੇ ਮਤਲਬ ਇੱਕ ਗੀਤ ਦੀ ਡੰਮੀ ਕਰਾਈ ਸੀ ਸਾਡੀ, ਅਸੀਂ ਡੀਜੇ ਫਲੋ ਕੋਲੇ ਪੈਸੇ ਪੂਸੇ ਵੀ ਦਿੱਤੇ ਅਸੀਂ, ਅਤੇ ਉਹ ਸਾਡੇ ਨਾਲ ਬੌਂਡ ਹੋਣਾ ਚਾਹੁੰਦੀ ਸੀ ਵੀ ਸਾਨੂੰ ਮਤਲਬ ਬੌਂਡ ਕਰਕੇ ਮੇਰੇ ਨਾਲ ਕੰਮ ਕਰ ਲਓ। ਅਤੇ ਉਹ ਸਾਡੇ ਇੱਥੇ ਲਾਗੇ ਪਿੰਡਾਂ ਦੀ ਸੀਗੀ, ਬਾਦਲ ਪਿੰਡ ਤੋਂ, ਅਤੇ ਉਹ ਉਦੋਂ ਅਸੀਂ ਉਹਦਾ ਇੱਕ ਗਾਣਾ ਡੰਮੀ ਵੀ ਕਰਾਈ, ਚਲੋ ਸਾਡਾ ਵਿੱਚ ਜੇ ਰਹਿ ਗਿਆ ਵੀ ਨਹੀਂ ਸੈਟਿੰਗ ਬੈਠੀ ਉਹਦੀ ਪ੍ਰੋਡਿਊਸਰ ਸਾਡੇ ਨਾਲ। ਤਾਂ ਉਹ ਮੇਰਾ ਇੱਕ ਗਾਣਾ ਸੀਗਾ, ਡਿਊਟ ਗਾਣਾ ਸੀਗਾ, ਸੋਨੇ ਦੀਆਂ ਵਿਹੜੇ 'ਚ ਵਿਛਾ ਦੂੰ ਚਾਦਰਾਂ ਨੀ ਪਾ ਦੂੰ ਕੋਠੇ ਉੱਤੇ ਚਾਂਦੀ ਦਾ ਚੁਬਾਰਾ। ਇਹ ਉਹਦੇ ਮੁੰਡੇ ਦੀ ਲਾਈਨ ਸੀਗੀ ਅਤੇ ਕੁੜੀ ਕਹਿੰਦੀ ਹੁੰਦੀ ਲੋਕੀ ਮੈਨੂੰ ਆਖਦੇ ਨੇ ਸੋਨੇ ਦੀ ਚਿੜੀ ਵੀ ਕੱਚੀ ਕੋਠੜੀ ਵੈਲੀਆ ਤੇਰੀ। ਅਤੇ ਉਹਨੂੰ ਪਰਸਨਲੀ ਪਸੰਦ ਸੀਗਾ ਅਤੇ ਮੈਥੋਂ ਉਹ ਜਦੋਂ ਸਾਡੇ ਨਾਲ ਸੀ ਉਹ ਮਤਲਬ ਰਾਬਤੇ ਸੀਗੀ, ਤਾਂ ਉਹ ਮੇਰੇ ਕਾਫੀ ਗੀਤ ਸ਼ੇਅਰ ਹੋਏ ਸੀ ਇੱਕ ਦੂਜੇ ਨਾਲ, ਮਤਲਬ ਵੀ ਟੱਚ ਸੀਗੇ, ਤਾਂ ਉਹ ਗੀਤ ਗੂਤ ਮੈਥੋਂ ਸੁਣਦੀ ਰਹਿੰਦੀ ਸੀਗੀ। ਤਾਂ ਮੈਨੂੰ ਕਹਿੰਦੀ ਸੀ ਭਾਜੀ ਆਹ ਗਾਣਾ ਮੈਂ ਕਰਨਾ ਹੀ ਕਰਨਾ, ਮੈਨੂੰ ਵਧੀਆ ਲੱਗਦਾ ਗਾ। ਅਤੇ ਮੈਂ ਉਹਨਾਂ ਨੂੰ ਕਿਹਾ ਕੋਈ ਗੱਲ ਨਹੀਂ, ਆਪਾਂ ਜਦੋਂ ਅੱਗੇ ਕੰਮ ਕਰਾਂਗੇ ਤਾਂ ਆਪਾਂ ਕਰ ਲਾਂਗੇ। ਅਤੇ ਉਹ ਮੁੜ ਕੇ ਜਦੋਂ ਸਾਡੇ ਨਾਲ ਉਹਦੀ ਸੈਟਿੰਗ ਨਹੀਂ ਬੈਠੀ, ਉਹ ਚਲੀ ਗਈ, ਫਿਰ ਮਤਲਬ ਡਿਸਪਿਊਟ ਜਿਹਾ ਪੈ ਗਿਆ ਪ੍ਰੋਡਿਊਸਰ ਨਾਲ। ਅਤੇ ਉਹ ਆਪਾਂ ਫਿਰ ਗਾਣਾ, ਉਹ ਮੈਥੋਂ ਗਾਣਾ ਕਾਫੀ ਵਾਰੀ ਮੰਗਿਆ ਉਹਨੇ ਵੀ ਮੈਨੂੰ ਭਾਜੀ ਗਾਣਾ ਦੇ ਦਿਓ, ਮੈਂ ਫਲਾਨੇ ਸਿੰਗਰ ਨਾਲ ਕਰਨਾ। ਮੈਂ ਕਿਹਾ ਨਹੀਂ ਵੀ ਹੁਣ ਗਾਣਾ ਮੈਂ ਤੈਨੂੰ ਨਹੀਂ ਦੇ ਸਕਦਾ, ਜੇ ਤੂੰ ਹਾਂ ਸਾਡੇ ਨਾਲ ਖੜ੍ਹੀ ਰਹਿੰਦੀ ਕੰਮ ਕਰੀ ਜਾਂਦੀ ਤਾਂ ਆਪਾਂ ਤੈਨੂੰ ਗਾਣਾ ਦੇ ਦਿੰਦੇ, ਅਤੇ ਵੀ ਹੁਣ ਜਦੋਂ ਤੂੰ ਸਾਡੇ ਨਾਲ ਕੰਮ ਹੀ ਨਹੀਂ ਕਰ ਰਹੀ, ਸਾਡੀ ਟੀਮ 'ਚ ਹੀ ਨਹੀਂ ਰਹੀ, ਅਤੇ ਫਿਰ ਤੈਨੂੰ ਮੈਂ ਗਾਣਾ ਮੈਂ ਕਾਹਦੇ ਵਾਸਤੇ ਦੇ ਸਕਦਾ ਹੈ ਨਾ। ਫਿਰ ਉਹ ਸਾਡੇ 'ਚ ਫਰਕ ਪੈਂਦਾ ਸੀਗਾ ਵੀ ਅਸੀਂ ਵੀ ਚਾਰ ਬੰਦੇ ਜੁੜੇ ਸੀਗੇ, ਅਤੇ ਪਰ ਅਗਲਾ ਕਹਿੰਦਾ ਵੀ ਤੂੰ ਸਾਡੇ ਤੋਂ ਬਾਹਰ ਹੋ ਕੇ ਗਾਣਾ ਦੇ ਤਾ ਉਹਨੂੰ, ਬਸ ਉਹ ਤਾਂ ਨਹੀਂ ਦਿੱਤਾ। ਹੋਰ ਜਵਾਬ ਤਾਂ ਹੁਣ ਆਪਾਂ ਕਿਸੇ ਨੂੰ ਕੀ ਦੇਣਾ, ਆਪਾਂ ਗਾਣੇ ਲਿਖਦੇ ਹੀ ਰਿਕਾਰਡ ਕਰਾਉਣ ਵਾਸਤੇ ਹਾਂ।
ਇਹ ਦੀਪ ਐਂ ਕਹੀਏ ਵੀ ਸਟੈਂਡ ਲੈ ਗਿਆ ਹਨਾ, ਸਟੈਂਡ ਰੱਖ ਗਿਆ।
ਹਾਂ, ਇਹ ਗੱਲ ਆਪਾਂ ਕਹਿ ਸਕਦੇ ਹਾਂ ਵੀ ਸਟੈਂਡ ਸੀਗਾ, ਆਪਾਂ ਆਪਦਾ ਸਟੈਂਡ ਨਹੀਂ ਛੱਡਿਆ ਹੈਗਾ। ਵੀ ਆਪਾਂ ਜਿੰਨਾ ਬੰਦਿਆਂ ਨਾਲ ਮਤਲਬ ਆਪਣੀ ਤੁਰੇ ਸੀਗੇ ਘਰੋਂ ਟੀਮ ਬਣਾ ਕੇ, ਆਪਾਂ ਫਿਰ ਟੀਮ ਨਾਲ ਹੀ ਸਟੈਂਡ ਰੱਖਿਆ ਹੈਗਾ।
ਬਈ ਹੋਰ ਕਿਹੜੇ ਕਿਹੜੇ ਕਲਾਕਾਰਾਂ ਨੇ ਤੁਹਾਡੇ ਗੀਤ ਗਾਏ ਆ, ਦੱਸੋਗੇ?
ਮੇਰੇ ਗਾਣੇ ਬਾਈ ਸਟਾਰਟਿੰਗ ਮੇਰੀ ਮੁੰਡਾ ਹਰਮਨ ਸਿੱਧੂ ਸੀ, ਪੇਪਰ ਜਾਂ ਪਿਆਰ ਵਾਲਾ, ਮਿਸ ਪੂਜਾ ਨਾਲ ਉਹਦੀਆਂ ਟੇਪਾਂ ਜਿਹੀਆਂ ਸੀ ਪਹਿਲਾਂ 2009 'ਚ 10 'ਚ ਬਾਈ ਨੇ ਮੇਰਾ ਗਾਣਾ ਗਾਇਆ ਸੀਗਾ ਫਾਰਮੈਲਿਟੀ, ਪੁੱਗਿਆ ਜਾਵੇ ਨਾ ਯਾਰਾ ਕਹਿ ਬੋਲ ਕੇ ਸਾਨੂੰ ਫਾਰਮੈਲਿਟੀ ਦੀ ਕੋਈ ਲੋੜ ਨਾ। ਅਤੇ ਉਹਨਾਂ ਦਿਨਾਂ 'ਚ ਹੀ ਬਾਈ ਬੂਟੇ ਭਾਈ ਰੂਪੇ ਹੋਣਾਂ ਨੇ ਗਾਇਆ ਸੀ ਇੱਕ ਡਿਊਟ ਗਾਣਾ। ਉਸ ਤੋਂ ਬਾਅਦ ਮੁੰਡੇ ਹੋਰ ਵੀ ਦੋ ਤਿੰਨ ਨਵੇਂ ਸੀਗੇ, ਉਹਨਾਂ ਨੇ ਵੀ ਮੇਰੇ ਗਾਣੇ ਗਾਏ। ਫਿਰ 2014 'ਚ ਬਾਈ ਗੀਤੇ ਜੈਲਦਾਰ ਨੇ ਮੇਰਾ ਗਾਣਾ ਗਾਇਆ। ਫਿਰ ਬਾਈ ਕਮਲ ਗਰੇਵਾਲ ਨਾਲ ਵੀ ਇੱਕ ਮੇਰਾ ਗਾਣਾ ਆਇਆ ਸੀਗਾ ਨਾਰਾਂ ਫੁਕਰੀਆਂ। ਅਤੇ ਉਸ ਤੋਂ ਬਾਅਦ ਅਸੀਂ ਆਪਦੀ ਕੰਪਨੀ ਲਾਂਚ ਕੀਤੀ ਸੀ ਮਿਊਜ਼ਿਕ ਮਾਫੀਆ ਰੈਕਰਡਸ, ਮੇਰਾ ਇੱਕ ਦੋਸਤ ਪ੍ਰੋਡਿਊਸਰ ਸੀਗਾ ਤੇ ਉਹਦਾ ਬਾਈ ਉਹਨਾਂ ਨੇ ਗੁਲਾਬ ਸਿੱਧੂ ਨੂੰ ਬਾਉਂਡ ਕੀਤਾ ਸੀਗਾ। ਉਹ ਗੁਲਾਬ ਸਿੱਧੂ ਦੀ ਆਵਾਜ਼ 'ਚ ਵੀ ਮੇਰਾ ਇੱਕ ਗਾਣਾ ਆਇਆ ਸੀਗਾ, ਸਾਕ ਜੱਟ ਨੇ ਲੰਡਨੋਂ ਆਏ ਮੋੜ 'ਤੇ ਨੀ ਇੱਕ ਤੇਰੇ ਪਿਆਰ ਬਦਲੇ। ਉਹ ਅਸੀਂ ਦੇਸੀ ਕਰੂ ਵਾਲਿਆਂ ਤੋਂ ਮਿਊਜ਼ਿਕ ਕਰਵਾਇਆ ਸੀਗਾ ਤੇ ਉਹਦੇ ਦੋ ਗੀਤ ਕਰਾਏ ਸੀਗੇ, ਇੱਕ ਹੋਰ ਸੀ ਕਿਸੇ ਰਾਈਟਰ ਦਾ ਤੇ ਇੱਕ ਮੇਰਾ ਸੀਗਾ। ਤੇ ਇਸ ਦੌਰਾਨ ਹੀ ਮੇਰਾ ਗਾਣਾ ਆਪਣਾ ਉਦੋਂ ਬਾਅਦ ਇੰਦਰਜੀਤ ਨਿੱਕੂ ਦੀ ਆਵਾਜ਼ 'ਚ ਆਇਆ ਸੀਗਾ, ਸਿਡਨੀ ਮੁੰਡਾ ਹਿੱਕ ਉੱਤੇ ਝਾਂਜਰਾਂ ਨੂੰ ਸੌਂਦਾ ਰੱਖ ਕੇ ਨਹੀਂ ਸੁਣ ਸਿਡਨੀ ਵਾਲੀਏ। ਬਾਈ ਹਰਿੰਦਰ ਸੰਧੂ ਨੇ ਮੇਰੇ ਦੋ ਤਿੰਨ ਗੀਤ, ਤਿੰਨ ਗੀਤ ਮੈਨੂੰ ਲੱਗਦਾ ਉਹਨਾਂ ਨੇ ਗਾਏ ਸੀਗੇ। ਇੱਕ ਗਾਣਾ ਉਦੋਂ ਕਿਸਾਨੀ ਸੰਘਰਸ਼ 'ਤੇ ਗਾਇਆ ਸੀਗਾ, ਪੁੱਤ ਬਾਰਡਰਾਂ 'ਤੇ ਦਿੱਲੀ ਪਿੱਛੇ ਚੀਨ ਨਾਲ ਲੜੇ, ਬਾਪੂ ਦਿੱਲੀ ਨਾਲ ਜ਼ਮੀਨਾਂ ਪਿੱਛੇ ਲੜਦਾ ਫਿਰੇ, ਉਹ ਵੀ ਆਪਣਾ ਹੀ ਸੀਗਾ। ਤੇ ਇੱਕ ਸੀਗਾ ਇਰਾਦੇ ਜਦੋਂ ਗਰਮ ਹੁੰਦੇ ਨੇ ਠੰਡਾਂ ਕਿੱਥੇ ਲੱਗਦੀਆਂ ਨੇ। ਇੱਕ ਉਹਨਾਂ ਨੇ ਮੇਰਾ ਗਾਣਾ ਗਾਇਆ ਸੀਗਾ, ਲੜਦੇ ਗਾਇਕਾਂ ਪਿੱਛੇ ਫਿਰਦੇ ਤੇਰੇ ਪੁੱਤ ਪੰਜਾਬ ਸਿਆਂ। ਤੇ ਮੁੰਡਾ ਪੁਸ਼ਪਿੰਦਰ ਪਿੰਦੂ ਆ, ਉਹਨੇ ਬਾਈ ਨੇ ਮੇਰੇ ਦੋ ਤਿੰਨ ਗੀਤ, ਤਿੰਨ ਗੀਤ ਮੈਨੂੰ ਲੱਗਦਾ ਉਹਨੇ ਗਾਏ ਮੇਰੇ ਦੋ, ਇੱਕ ਗੁਰਲੇਜ ਨਾਲ ਡਿਊਟ ਗਾਇਆ ਸੀਗਾ, ਮਿਊਜ਼ਿਕ ਅੰਪਾਇਰ ਬਾਈ ਹੁਣਾਂ ਦਾ ਮਿਊਜ਼ਿਕ ਸੀਗਾ। ਤਾਂ ਹੋਰ ਵੀ ਗਾਣੇ, ਇੱਕ ਮੁੰਡਾ ਨਿਰਮਲ ਨਿੰਮਾ ਸੀਗਾ, ਇੱਕ ਨਵੇਂ ਇੱਕ ਦੋ ਮੁੰਡੇ ਹੋਰ ਸੀਗੇ ਵੀ ਮਤਲਬ ਇੰਨੇ ਕੁ ਗਾਣੇ, ਮਤਲਬ ਵੀ 10-12 ਗੀਤ ਆਪਣੇ ਰਿਕਾਰਡ ਹੋਏ ਹੈਗੇ, ਮਤਲਬ ਔਨ ਰਿਕਾਰਡ ਆ, ਬਾਕੀ ਕੋਈ ਰਹਿ ਗਏ ਹੋਣਗੇ ਤਾਂ ਵੱਖਰੀ ਗੱਲ ਆ।
ਬਈ ਜ਼ਿੰਦਗੀ ਦਾ ਤਜਰਬਾ ਕੀ ਕਹਿੰਦਾ? ਹੁਣ ਤੱਕ ਤੁਸੀਂ ਵੱਡੇ ਵੱਡੇ ਲੋਕਾਂ ਨਾਲ ਬੈਠ ਕੇ, ਵੱਡੇ ਵੱਡੇ ਕਲਾਕਾਰਾਂ ਨਾਲ ਡਿਨਰ ਕਰ ਲਿਆ, ਲੰਚ ਕਰ ਲਿਆ, ਹੁਣ ਜ਼ਿੰਦਗੀ ਦਾ ਤਜਰਬਾ ਕੀ ਕਹਿੰਦਾ?
ਤਜਰਬਾ ਤਾਂ ਯਾਰ ਇਹੀ ਆ ਵੀ ਬਾਈ ਵੀ ਮਿਹਨਤ ਕਰੀ ਚੱਲੋਗੇ, ਉਹਦਾ ਕਿਤੇ ਨਾ ਕਿਤੇ ਮੁੱਲ ਪੈ ਜਾਣਾ ਤੁਹਾਡਾ, ਠੀਕ ਆ। ਜਿਵੇਂ ਕਹਿੰਦੇ ਆ ਵੀ ਕਰਮ ਕਰੋ, ਫਲ ਦੀ ਇੱਛਾ ਨਾ ਰੱਖੋ, ਹੈ ਨਾ। ਵੀ ਕਰਮ ਕਰੋਗੇ ਤਾਂ ਕਿਤੇ ਨਾ ਕਿਤੇ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਬੈਠਾ ਵੇਖੀ ਜਾਂਦਾ ਹੁੰਦਾ ਵੀ ਜਦੋਂ ਤੁਹਾਡਾ ਟਾਈਮ ਉਹਨੇ ਲੈ ਕੇ ਆਉਣਾ ਤਾਂ ਉਹਨੇ ਫਿਰ ਉਹ ਸਾਰੇ ਰੰਗ ਭਾਗ ਲਾ ਦੇਣੇ ਹੈਗੇ। ਵੀ ਮੇਰਾ ਤਾਂ ਇਹੀ ਕਹਿਣਾ ਗਾ ਵੀ ਮਿਹਨਤ ਕਰੀ ਚੱਲੋ ਕਿਸੇ ਵੀ ਫੀਲਡ 'ਚ, ਇਕੱਲੀ ਇਹ ਨਹੀਂ ਵੀ ਜੇ ਆਪਾਂ ਗੀਤ ਲਿਖਦੇ ਹਾਂ ਗੀਤਾਂ 'ਚ, ਕੋਈ ਵੀ ਬੰਦਾ ਕੋਈ ਵੀ ਕੰਮ ਕਰਦਾ, ਬਸ ਆਪਦਾ ਲੱਗੇ ਰਹੋ ਅੰਤਰ ਧਿਆਨ ਹੋ ਕੇ। ਇਮਾਨਦਾਰੀ ਪਹਿਲੀ ਪ੍ਰੈਫਰੈਂਸ ਹੈ, ਇਮਾਨਦਾਰੀ।